का टाइम दिया था ਵੀ ਉਠਾਓ ਔਰ ਤੂੰ ਉਲਟੇ ਤੁਸੀਂ
हाँ।
ਤੁਸੀਂ ਦੋ ਦਿਨ ਰੱਖ ਕੇ ਉਹ ਬੰਦੇ ਪਰ ਭੈਣ ਚ ਪਰਚਾ ਕਰਕੇ ਉਹਨੂੰ ਅੰਦਰ ਕਰ ਦਿੱਤਾ ਉਹਨੂੰ,
ਦਰਖਾਸਤ ਦੇਣਾ ਤਾਂ ਸਾਡੇ ਬੰਦੇ ਪਰ। हाँ हाँ, आज आज को।
कौन से पर्चा करे?
ਉਹ ਬਿਸ਼ਨ ਦਾਸ ਨੂੰ।
ਐ ਉਹ ਆਉਗੇ, ਇਹਨਾਂ ਨੂੰ ਸਿੱਧਾ ਇਹ ਪੁੱਛੋ, ਇਹਨਾਂ ਕੋਲ ਪਰਮਿਸ਼ਨ ਹੈਗੀ MEDICAL WASTE ਉਠਾਉਣ ਦੀ? ਜੇ ਇਹਨਾਂ ਕੋਲ ਪਰਮਿਸ਼ਨ ਹੈਗੀ ਹੈ, ਠੀਕ ਹੈ, ਨਹੀਂ ਪਰਚਾ ਦਰਜ ਕਰਾਓ ਇਹਨਾਂ ਪਰ, ਗੱਲ ਮੁੱਕੀ ਹੈ।
अरे परमिशन है सर, परमिशन है यार सर, सारा कुछ है,
कोई बात नहीं सर, है हमारे पास परमिशन, सारा कुछ भी है।
तो अगर आपके पास परमिशन होती ना भाई, मेरे बात सुन, अगर परमिशन होती तो आपको पता होता इसका कानून क्या है, कैसे उठाना है, कहाँ स्टोर करना है, ठीक है?
कोई दिक्कत नहीं हमें। हाँ हाँ सर, चार जगह माल डाल चुके, चार जगह।
हाँ, अब अभी तक अभी तक सुनो मेरी बात, अभी तक लोगों को पता नहीं होगा, अवेयर नहीं होगे, इसलिए आप फेंक रहे हो इसको,
आ, चा, चार जगह डाला हुआ है हमारा। हाँ
किसको
इस माल को, वेस्ट को।
सर, इससे मेरी बात सुनो सर, ये तो घर चलो
ये कबाड़ कबाड़ नहीं है, MEDICAL WASTE है ये,
तो सर यार
ये सर कबाड़ है
समझो, MEDICAL WASTE समझते हो आप?
सर मुझे यार एक बात बताओ, सर मुझे एक बात बताओ, फार्मा कंपनी मेडिकल नहीं देगी फिर क्या देगी
हम्म तो वेस्ट आप ऐसे नहीं कि उठा सकते उसको, परमिशन होती है सर, कुछ
सर?
तो सर
अरे सर
लाइसेंस बनता है
परमिशन है हमारे पास।
बिना परमिशन कंपनी वाले हमें कैसे देंगे जब परमिशन?
तो स्टोर उसमें सारा कुछ लिखा होता है, ठीक है, कि कहाँ से उठाओगे, कैसे आप इसको डिस्पोज ऑफ करोगे, डिस्पोज ऑफ कैसे करोगे वो बताओ आप हमें।
सर सारा सर सारा कुछ
अभी इसको उठा के कहाँ लेके जाओगे आप?
सर आप अभी आप फादर साहब आ जाए उनसे बात कर लेना,
ये सारी नॉलेज है, अभी फादर साहब आ जाएंगे, जैसे कैमरा ऑन करते हो, इतनी देर से आप बोल रहे हो सारा।
आप उनसे आप आप बात कर लेना, वो आ जाए।
क्या ਨਾਮ ਹੈ ਸਰ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਜੀ, ਕਿਆ ਮਸਲਾ ਦੱਸੋ ਜਰਾ।
ਸਰ, ਮਸਲਾ ਹੈ ਤਾਂ ਅਮ, ਅਮ, ਕਈ ਦਿਨ ਪਹਿਲਾਂ ਦਾ। ਇੱਥੇ ਇੱਕ ਕੁਆੜੀਆ ਦੋ ਤਿੰਨ ਟੈਂਪੂ ਆ ਵੇਸਟ ਮੈਡੀਕਲ ਦੇ ਸਿੱਟ ਗਿਆ। ਅਸੀਂ ਇਹ ਮਸਲਾ ਫਿਰ ਸਰਪੰਚ ਕੋਲ ਭੇਜਿਆ। ਸਰਪੰਚ ਕਹਿੰਦਾ ਮੈਂ ਵੀਰਵਾਰ ਤੱਕ ਚੁਕਾ ਦੇਣਾ। ਸਗੋਂ ਚੁਕਾਉਣ ਦੀ ਬਜਾਏ ਉਲਟਾ ਸਾਡਾ ਇੱਕ ਕੁਆੜ ਦਾ ਕੰਮ ਕਰਦਾ ਬੰਦਾ, ਉਹਦੇ ਪਰ ਉਲਟੀ ਰਬੜ ਦੇਤੀ ਵੀ ਤੈਂ ਜੇ ਕੰਮ ਕਰਨਾ ਕੁਆੜ ਦਾ ਕਰ, ਨਹੀਂ ਤਾਂ ਅਸੀਂ ਵੀ ਤੈਨੂੰ ਵੀ ਨਹੀਂ ਕੰਮ ਕਰਨਾ, ਵੀ ਤੂੰ ਚੱਕ, ਨਹੀਂ ਤਾਂ ਅਸੀਂ ਇੱਦੇ ਸਿੱਟਣਾ। ਥਾਣੇ ਉਹਦੇ ਪਰ ਰਬੜ ਦੇਤੀ। ਹੁਣ ਅਸੀਂ ਥਾਣੇ ਤੋਂ ਹੀ ਆਏ। ਜਦ ਆ ਕੇ ਦੇਖਿਆ, ਇੱਥੇ ਸਾਰਾ ਹੀ ਵੇਸਟ ਮੈਡੀਕਲ ਹੈ ਜੀ। ਦਸਤਾਨੇ ਪਏ, ਖੂਨ ਨਾਲ ਲਿਬੜੇ ਹੋਏ ਲਿਫਾਫੇ ਪਏ ਔਰ ਦਵਾਈਆਂ ਆ ਤੁਹਾਡੇ ਸਾਹਮਣੇ ਪਈਆਂ ਏ। ਇਹ ਜਿਹੜਾ ਪ੍ਰਦੂਸ਼ਣ ਫੈਲਾ ਰਿਹਾ, ਹੋ ਸਕਦਾ ਇਹਨੂੰ ਸਾੜ ਸਾੜਨ ਵੀ, ਅਹ ਪ੍ਰਦੂਸ਼ਣ ਫੈਲਾਣ ਸਾੜ ਕੇ। ਇਹਦੀ ਮੁਸਕ ਬਹੁਤ, ਜੇ ਮੀਂਹ ਪੈ ਗਿਆ ਇਹਦੀ ਬਹੁਤ ਮੁਸਕ ਆਣੀ ਜੀ। ਸਾਰੇ ਮਹੱਲੇ ਨੂੰ ਤੰਗ ਕਰਿਆ ਕਰਦੇ ਜੀ।
ਤੁਸੀਂ ਹੈਲਥ ਮਹਿਕਮੇ ਨੂੰ ਦੱਸਿਆ ਕੁਛ ਇਹਦੇ ਬਾਰੇ ਜੀ?
ਨਹੀਂ, ਹਜੇ ਤੱਕ ਤਾਂ ਸਾਡੇ ਪਹਿਲੇ ਹੀ ਬੰਦੇ ਪਰ ਰਬੜ ਦੇਤੀ ਜੀ। ਕੱਲ ਫੈਸਲਾ ਕਰਨ ਦੀ ਬਜਾਏ ਉਲਟਾ ਉਸ ਬੰਦੇ ਨੂੰ ਨਾਲ ਲੈ ਕੇ ਥਾਣੇ ਰਬੜ ਦੇਤੀ ਜੀ ਕੁਆੜੀ ਨੂੰ, ਵੀ ਤੁਹਾਡੇ ਪਰ ਰਬੜ ਦੇ ਦੇਣੀ ਉਹਨੀ, ਨਹੀਂ ਤਾਂ ਤੁਸੀਂ ਵੀ ਪਹਿਲਾਂ ਰਬੜ ਦਿਓ। ਸਾਨੂੰ ਤਾਂ ਉੱਥੇ ਤੱਕ ਅ, ਪੁੱਜਣ ਨਹੀਂ ਦਿੱਤਾ ਕਿਸੇ ਮਹਿਕਮੇ ਤੱਕ।
ਤੁਸੀਂ ਕੀ ਚਾਹੁੰਦੇ ਹੁਣ ਬੇਸਿਕਲੀ?
ਅਸੀਂ ਇਹ ਕਹਿੰਦੇ ਵੀ ਜਿਹੜਾ ਇਹ ਗੰਦਖਾਨਾ ਇੱਥੇ ਸਾਡੇ ਕੋਲ ਪੈ ਗਿਆ, ਪ੍ਰਦੂਸ਼ਣ ਫੈਲਾਇਆ ਕਰਦੇ, ਇਹ ਇੱਥੋਂ ਚੱਕਿਆ ਜਾਵੇ। ਇਹਨਾਂ ਪਰ ਜਿਹੜਾ ਕਬਾੜੀ ਨੂੰ ਅਸੀਂ ਮਿੰਨਤਾਂ ਵੀ ਕਰ ਲਈਆਂ, ਸਾਰਾ ਕੁਝ ਕਹਿ ਕੇ ਦੇਖ ਲਿਆ, ਉਹ ਉਲਟਾ ਸਾਨੂੰ ਸਾਡੇ ਬੰਦਿਆਂ ਪਰ ਰਬੜ ਦੇ ਕੇ ਉਹਨਾਂ ਨੂੰ ਅੰਦਰ ਕਰਾਇਆ ਕਰਦਾ। ਉਹਨੂੰ ਕੋਈ ਕਾਨੂੰਨੀ ਸਜ਼ਾ ਦਿੱਤੀ ਜਾਵੇ।
ਤੁਹਾਡਾ ਮਤਲਬ ਇਹ ਹੈ ਕਬਾੜ ਦੇ ਕੰਮ ਨਾਲ ਕੋਈ ਇਤਰਾਜ਼ ਨਹੀਂ ਹੈ, ਬਸ ਇਹ ਵੇਸਟ ਮੈਡੀਕਲ ਇਹਦਾ ਇਤਰਾਜ਼ ਹੈ।
ਵੇਸਟ ਮੈਡੀਕਲ ਹੈ ਜੀ। ਜੇ ਕੋਈ ਹੋਰ ਕੁਝ ਹੁੰਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਆ, ਕੋਈ ਬੋਤਲਾਂ ਰੱਖ ਲਓ, ਕੋਈ ਹੋਰ ਰੱਖ ਲਓ, ਪਰ ਜਿਹੜਾ ਪ੍ਰਦੂਸ਼ਣ ਫੈਲਾਉਣ ਦੀ ਚੀਜ਼ ਉਹ ਕੋਈ ਨਹੀਂ ਹੋਣੀ ਚਾਹੀਦੀ ਮੁਹੱਲੇ ਵਿੱਚ। ਆਹ ਦੇਖੋ ਜੀ, ਕੋਲ ਆਹ ਘਰ ਹੈ, ਪਿੱਛੇ ਘਰ ਹੈ, ਕੋਲ ਕੈਮਬ੍ਰਿਜ ਸਕੂਲ ਹੈ ਜੀ ਬੱਚਿਆਂ ਦਾ। ਇਹਦਾ ਕੱਲ ਨੂੰ ਪਤਾ ਨਹੀਂ ਕਿਆ ਕਿਆ ਹੋਣਾ ਜੀ। ਆਹ ਕੋਲ ਆਹ ਸਰਾਂ ਹੈ ਜੀ ਸਾਡੇ ਕੋਲ।
ਅਮਰਦੀਪ ਸਿੰਘ।
ਅਮਰ ਜੀ, ਕੀ ਮਸਲਾ ਦੱਸੋ ਜੀ।
ਉਹ ਜਨਾਬ ਜੀ, ਆ ਪਿੱਛੇ ਸਾਡਾ ਘਰ ਹੈ, ਇਹ ਘਰ ਦੇ ਨਾਲ ਹੀ ਇੱਥੇ MEDICAL WASTE ਸਾਰਾ ਸੁੱਟਿਆ ਹੋਇਆ ਇਹਨਾਂ ਨੇ। ਇਸ ਤੋਂ ਪਹਿਲਾਂ ਕਿ ਅਸੀਂ ਕੋਈ ਕਾਰਵਾਈ ਕਰਦੇ ਜਾਂ ਕੰਪਲੇਂਟ ਪਾਉਂਦੇ, ਅਸੀਂ ਤਾਂ ਤਿੰਨ ਦਿਨ ਪਹਿਲਾਂ ਗਏ ਸੀ ਸਰਪੰਚ ਕੋਲ ਤੇ ਇਹਨਾਂ ਨੇ ਕਿਹਾ ਕਿ ਅਸੀਂ ਸਾਰਾ ਜਿਹੜਾ ਚੁਕਵਾ ਦਾਂਗੇ ਸ਼ੁੱਕਰਵਾਰ ਤੱਕ, ਤੁਹਾਡੇ ਵੀਰਵਾਰ ਸ਼ੁੱਕਰਵਾਰ ਬਿਲਕੁਲ ਖਾਲੀ ਹੋਏਗਾ, ਸਾਰਾ ਚੁੱਕ ਦੇਗਾ। ਔਰ ਅੱਜ ਸਵੇਰੇ ਮੈਨੂੰ ਪਤਾ ਚੱਲਿਆ ਉਲਟਾ ਉਹਨਾਂ ਨੇ ਸਾਡੇ ਹੀ ਬੰਦੇ ਦੇ ਖਿਲਾਫ ਕੰਪਲੇਂਟ ਕਰਕੇ ਉਹਨੂੰ ਅੰਦਰ ਕਰਾਇਆ। ਫਿਰ ਇਹ ਸਾਰੇ ਜਣੇ ਗਏ ਸਨ, ਮੈਂ ਤੇ ਨਹੀਂ ਸੀ ਗਿਆ, ਇਹ ਗਏ ਸਨ, ਉਹਨੂੰ ਲੈ ਕੇ ਆਏ ਛੁਡਾ ਕੇ। ਆਹ ਪ੍ਰੋਬਲਮ ਹੈ। ਔਰ ਦੂਜੀ ਗੱਲ, MEDICAL WASTE ਜਿਹੜਾ ਹੈ, ਅਕੋਰਡਿੰਗ ਟੂ the law ਅਗਰ ਗੱਲ ਕਰਨੇ ਆ, ਪੰਜ ਸੌ ਮੀਟਰ ਦੇ ਅੰਡਰ ਰੈਜ਼ੀਡੈਂਸ਼ੀਅਲ ਏਰੀਆ 'ਚ ਰੱਖ ਹੀ ਨਹੀਂ ਸਕਦੇ।
ਕਿਆ MEDICAL WASTE ਕਬਾੜ ਚ ਵਿਕਦਾ ਕਿ ਇਹ ਬਾਹਰ ਉੱਧਰ ਜਾਂਦਾ ਜੀ?
ਐਕਚੁਅਲੀ ਇਹ ਕਰਦੇ ਕੀ ਨੇ, ਜਿਸ ਤਰ੍ਹਾਂ ਇੱਥੇ ਕੁਝ ਪੈਕੇਟ ਨੇ ਜਿਹੜੇ ਥੁੱਕਣ ਵਾਲੇ ਹੁੰਦੇ ਨੇ, ਇਹ ਕੀ ਕਰਦੇ ਨੇ, ਉਹਨੂੰ ਰੀਸਾਈਕਲ ਕਰਦੇ ਨੇ। ਈਵਨ ਜਿਹੜੇ ਦਸਤਾਨੇ ਜਿਹੜੇ ਸਾਫ਼-ਸਾਫ਼ ਮਿਲ ਗਏ ਨਾ ਉਹਨਾਂ ਨੂੰ, ਉਹਨਾਂ ਰੀਪੈਕ ਕਰਕੇ ਇਹਨਾਂ ਨੇ ਦੁਬਾਰਾ ਫਿਰ ਉਹ ਹੀ ਜਾ ਕੇ ਵਿਕਣਾ।
ਇਹ 'ਚ ਕੁਝ ਦਵਾਈਆਂ ਵੀ ਦਿਖ ਰਹੀਆਂ, ਕੁਝ ਸੈਸ਼ੇ ਵੀ ਦਿਖ ਰਹੇ।
ਦਵਾਈਆਂ ਵੀ ਹਾਂ, ਦਵਾਈਆਂ ਨੇ, ਆ ਆ ਬਲੱਡ ਦੇ ਕੱਪੜੇ ਨੇ, ਆਹ ਦੇਖੋ ਪੂਰਾ ਬਲੱਡ ਲੱਗਿਆ ਹੋਇਆ ਹੈ। ਜਿਹੜਾ ਮੈਡੀਕਲ ਹਸਪੀਟਲ ਵਿੱਚ ਜਿਹੜਾ ਕੋਈ ਕਿਸੇ ਨੂੰ ਆਪਰੇਟ ਕਰਦੇ ਨੇ, ਕੁਝ ਹੈ ਜੋ ਬਲੱਡ ਵੇਸਟ ਹੁੰਦਾ ਜੋ ਵੀ ਹੈ।
ਮੈਨੂੰ ਇਹ ਲੱਗਦਾ, ਤੁਸੀਂ ਵੈਸੇ ਟੈਕਨੀਕਲ ਬੰਦੇ ਹੋ, ਮੈਨੂੰ ਇਹ ਲੱਗਦਾ ਕਿ ਜਿਹੜੇ ਇਹ ਹੁੰਦੇ ਤਾਂ ਡਿਫਰੈਂਟ ਕੈਟਾਗਰੀਜ਼ ਹੁੰਦੀ ਚੱਕਣ ਵਾਸਤੇ, ਵੇਸਟ ਚੱਕਣ ਵਾਸਤੇ, ਪਰ ਇਹ ਕਬਾੜੀ ਨੂੰ ਕਿੱਦਾਂ ਜਗਾ ਸਕਦੇ ਇਹ?
ਹਾਂਜੀ, ਇਹੋ ਹੀ ਤੇ ਪ੍ਰੋਬਲਮ ਹੈ ਕਿ ਵੀ ਇੱਥੇ ਅਮ, ਦੇਖੋ ਜੀ, ਮੈਂ ਕੋਈ ਗੱਲ ਇਹੋ ਜਿਹੀ ਨਹੀਂ ਕਰਨਾ ਚਾਹੁੰਦਾ ਹੈਗਾ। ਇੱਥੇ ਤੁਹਾਨੂੰ ਪਤਾ ਹੈ ਕਿ ਗੈਰ ਕਾਨੂੰਨੀ ਕੰਮ ਤੇ ਚੱਲਦੇ ਹੀ ਨੇ, ਉਹਨੂੰ ਪੈਸੇ ਖਵਾ ਦਿਓ, ਉਹਨੂੰ ਖਵਾ ਦਿਓ, ਚਲੋ ਜੀ। ਪਹਿਲੀ ਗੱਲ ਤੇ ਵੇਸਟ ਸੁੱਟ ਹੀ ਨਹੀਂ ਸਕਦੇ ਘਰ ਦੇ ਨੇੜੇ, ਚਾਹੇ ਮੈਡੀਕਲ ਹੋਵੇ ਚਾਹੇ ਦੂਜਾ ਹੋਵੇ। ਪੰਜ ਸੌ ਮੀਟਰ ਦੇ ਗਏ ਅਕੋਰਡਿੰਗ ਟੂ the law, ਅਗਰ ਜੋ ਮੈਂ ਚੈੱਕ ਨੈਟ ਉੱਤੇ ਚੈੱਕ ਕੀਤਾ,
ਹੁਣ ਇਹ ਤੁਹਾਡੇ ਘਰ ਦੇ ਬਿਲਕੁਲ ਨਾਲ ਹੈ, ਜੇ ਜੇ ਨਹੀਂ ਚੱਕ ਹੁੰਦਾ ਫਿਰ ਤੁਸੀਂ ਕੀ ਕਰੋਗੇ ਅੱਗੇ ਜੀ?
ਬਿਲਕੁਲ ਕੰਧ ਦੇ ਨਾਲ। ਨਹੀਂ ਚੈੱਕ, ਅਸੀਂ ਨਹੀਂ ਚੈੱਕ ਹੁੰਦਾ ਦੀ ਗੱਲ ਨਹੀਂ ਹੈਗੀ, ਫਿਰ ਤੇ ਲੜਾਈ ਝਗੜੇ ਦੇ ਵਿੱਚ ਥੋੜ੍ਹੀ ਪੈਣਾ ਸੀ। ਇਹ ਤੇ ਚੱਕਣਾ ਹੀ ਪੈਣਾ, ਇਹ ਕਾਨੂੰਨਨ ਤੌਰ ਤੇ ਨਾਲ ਚੱਕਣਾ ਚਾਹੀਦਾ।
ਤੁਸੀਂ ਕਿਸੇ ਹੈਲਥ ਡਿਪਾਰਟਮੈਂਟ ਦੇ ਕਿਸੇ ਬੰਦੇ ਨੂੰ ਇਨਫੋਰਮ ਕੀਤਾ?
ਨਹੀਂ, ਅਜੇ ਤੱਕ ਨਹੀਂ। ਅਸੀਂ ਗਏ ਸੀ ਸਰਪੰਚ ਕੋਲ, ਉਹਨਾਂ ਨੇ ਕਿਹਾ ਜੀ ਤੁਹਾਡਾ ਥਰਸਡੇ ਫਰਾਈਡੇ ਖਾਲੀ ਹੋਏਗਾ। ਅੱਜ ਫਰਾਈਡੇ ਹੈ, ਆਹ ਦੇਖ ਲਓ ਉੱਥੇ ਦਾ ਉੱਥੇ ਹੀ ਹੈ ਪੂਰਾ ਕੂੜਾ। ਇਹਨੇ ਕਿ ਕਿਹੜਾ ਰੋਕਦਾ ਅਸੀਂ ਦੇਖਦੇ ਆ।
ਚਾਲ ਬਣਾ ਲਈ ਵੀ ਨਹੀਂ।
ਜਿਹੜੇ ਜਿਹਦੀ ਜਗ੍ਹਾ ਹੈ ਨਾ, ਜਿਹਦੀ ਜਿਹਨੇ ਅੱਗੇ ਦੋ ਹਜ਼ਾਰ ਰੁਪਏ ਦੇ ਕਿਰਾਏ ਤੇ ਦਿੱਤੀ ਹੈ, ਉਹ ਕਹਿੰਦਾ ਕਿਹੜਾ ਰੋਕਦਾ ਅਸੀਂ ਦੇਖ ਲੈਂਦੇ ਹਾਂ।
ਭਜਨ ਕੌਰ।
ਭਜਨ ਕੌਰ ਜੀ, ਕੀ ਮਸਲਾ ਦੱਸੋ ਜੀ ਅੱਜ ਦਾ।
ਹਾਂ, ਮਸਲਾ ਇਹ ਹੈ ਵੀ ਜਿਹੜਾ ਇਹ ਗੰਦਖਾਨਾ ਗਾ, ਇਹ ਆਬਾਦੀ ਦੇ ਨੇੜੇ ਹੋਣਾ ਨਹੀਂ ਚਾਹੀਦਾ। ਤਾਂ ਇਹ ਪ੍ਰਦੂਸ਼ਣ ਹੈ, ਕਿਸੇ ਸਿਆਣਿਆਂ ਬਾਰੇ ਵੀ ਇਹ ਖਤਰੇ ਖਤਰਨਾਕ ਹੈਗਾ ਇਹ, ਠੀਕ ਹੈ ਨਾ? ਵੀ ਜ- ਜਿਹੜੇ ਬੱਚੇ ਆ, ਸਕੂਲ ਕੋਲ ਹੈ, ਬੱਚਿਆਂ ਵਾਸਤੇ ਵੀ ਇਹ ਮੁਸ਼ਕਲ ਦਾ ਗੱਲ ਹੈਗੀ। ਤਾਂ ਇਹ ਚੱਕ ਹੋਣਾ ਚਾਹੀਦਾ ਇੱਥੇ ਆਬਾਦੀ ਵਿੱਚ ਤੇ।
ਤੁਸੀਂ ਸ਼ਿਕਾਇਤ ਕੀਤੀ ਇਹਦੇ ਬਾਰੇ ਕਿਸੇ ਕੋਲ ਜੀ?
ਨਹੀਂ, ਸ਼ਿਕਾਇਤ ਹਜੇ ਨਹੀਂ ਕੀਤੀ, ਪਰ ਆਪਸ ਵਿੱਚ ਹੀ ਇਹੋ ਜਿਹਾ ਸਲਾਹ ਕਰਿਆ ਕਰਦੇ, ਸ਼ਿਕਾਇਤ ਹਜੇ ਮੌਕਾ ਹੀ ਨਹੀਂ ਦਿਆ ਕਰਦੇ ਉਹ।
ਥਾਣੇ ਰਾਵਟ ਦੇਤੀ ਉਹਨੀ ਪਹਿਲਾਂ ਹੀ। ਤਾਂ ਵੀ ਇਹ ਬਸ ਇਹੀ ਸਾਡਾ ਇਹੀ ਮਸਲਾ ਹੈ ਵੀ ਇਹ ਚੱਕ ਹੋਣਾ ਚਾਹੀਦਾ ਇੱਥੇ ਆਬਾਦੀ ਵਿੱਚ। ਤੇ ਇਹ ਬੱਚਿਆਂ ਵਾਸਤੇ ਵੀ ਔਖਾ ਵਾ, ਸਿਆਣਿਆਂ ਵਾਸਤੇ ਵੀ ਔਖਾ, ਹਰੇਕ ਵਾਸਤੇ ਇਹਦੀ ਪ੍ਰਦੂਸ਼ਣ ਹੋਣੀ ਜਿਹੜੀ।
तो MEDICAL WASTE
हाँ सर, उठा रहे हैं।
ठीक है, आपके पास परमिशन है इसकी कोई MEDICAL WASTE उठाने की?
जब है सर, जब ही तो उठा रहे हैं, बिना परमिशन कौन दे देगा?
तो ऐसे स्टोर कर सकते हो आप इसको खुले में घरों के पास?
अब सर ये तो फादर साहब ही बता सकते हैं।
आप नहीं बता सकते?
वो आ रहे हैं, उनसे पूछ लेना।
ठीक है।
ਸਾਹਿਬ, ਸ਼ੁਭ ਨਾਮ ਕੀ ਹੈ ਜੀ?
ਮੇਰਾ ਵੈਭਵ ਹੈ ਜੀ, ਵੈਭਵ।
ਵੈਭਵ ਜੀ, ਵੈਭਵ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਬ੍ਰਹਮਪੁਰ, ਕਿਆ ਕਾਰਨ ਹੈ ਜੀ?
ਅਸੀਂ ਅੱਜ ਦੇਖਣ ਆਏ ਸੀ ਮੌਕਾ ਜਿਹੜਾ ਵੇਸਟ ਗਿਰਿਆ ਹੋਇਆ ਹੈ। ਬਾਕੀ ਮੌਕੇ ਤੇ ਦੇਖ ਕੇ ਆਪਾਂ ਆਪਣੇ ਅਫਸਰਾਂ ਨੂੰ ਰਿਪੋਰਟ ਕਰ ਦਿੱਤੀ ਹੈ। ਹੁਣ ਮੌਕੇ ਅਫਸਰ ਆਪਣੀ ਕਾਰਵਾਈ ਕਰਨਗੇ, ਅਗਲੀ ਕਾਰਵਾਈ ਪਾਤੀ ਉਹਨਾਂ ਨੇ।
MEDICAL WASTE ਤੁਹਾਨੂੰ ਲੱਗਿਆ ਪਤਾ ਕਿੱਥੋਂ ਆਇਆ ਹੈ, ਕੁਛ ਇਦਾਂ ਦਾ ਪਤਾ ਲੱਗਿਆ ਜੀ ਤੁਹਾਨੂੰ?
ਕਿੱਥੋਂ ਸਾਨੂੰ ਸਰ ਮੌਕੇ ਦੀ ਰਿਪੋਰਟ ਦੇ ਹਿਸਾਬ- ਪਿੰਡ ਵਾਸੀ ਦੇ ਹਿਸਾਬ ਨਾਲ ਜੇ ਜੋ ਕਿ ਇਹਨਾਂ ਨੇ ਲਿਖਿਆ ਵਾ, ਇਹਨਾਂ ਨੇ ਕਿਸੇ ਟਰੇਡਰ ਦੇ ਨਾਮ ਦਿੱਤਾ ਵਾ, ਉਹੀ ਮੌਕੇ ਤੇ ਪਤਾ ਲੱਗਿਆ।
ਚੌਹਾਨ ਟ੍ਰੇਡਰ ਹੈ ਜੀ।
ਚੌਹਾਨ ਟਰੇਡਰ ਹੀ। ਹਾਂਜੀ, ਚੌਹਾਨ ਟਰੇਡਰ ਕੋਈ ਕਹਿ ਰਹੇ ਨੇ। ਬਾਕੀ ਹੁਣ ਦੇਖਦੇ ਜੀ ਮੌਕੇ ਕਾਰਵਾਈ।
ਕਿਆ ਕਾਰਵਾਈ ਹੋ ਸਕਦੀ ਹੈ ਭਾਜੀ ਤੁਹਾਨੂੰ ਕੁਛ?
ਕਾਰਵਾਈ ਸਰ ਅੱਗੇ ਹੁਣ ਅਫਸਰਾਂ ਦੇ ਦੇਖਣਗੇ, ਉਹ ਅਗਲੇ ਪੜਤਾਲ ਚੱਲੇਗੀ, ਉਸ ਹਿਸਾਬ ਨਾਲ ਫਿਰ ਅੱਗੇ ਜੋ ਬਣਦੀ ਕਾਰਵਾਈ ਉਹ ਕਰਨਗੇ ਜੀ।
ਭਜਨ ਕੌਰ।
ਭਜਨ ਕੌਰ ਜੀ, ਕਿਆ ਮਸਲਾ ਦੱਸੋ ਜੀ ਅੱਜ ਦਾ।
ਹਾਂ, ਮਸਲਾ ਇਹੀ ਹੈ ਵੀ ਜਿਹੜਾ ਇਹ ਗੰਦਖਾਨਾ ਗਾ, ਇਹ ਆਬਾਦੀ ਦੇ ਨੇੜੇ ਹੋਣਾ ਨਹੀਂ ਚਾਹੀਦਾ। ਤਾਂ ਇਹ ਪ੍ਰਦੂਸ਼ਣ ਹੈ, ਕਿਸੇ ਸਿਆਣਿਆਂ ਬਾਰੇ ਵੀ ਇਹ ਖਤਰੇ ਖਤਰਨਾਕ ਹੈਗਾ ਇਹ, ਠੀਕ ਹੈ ਨਾ? ਵੀ ਜ- ਜਿਹੜੇ ਬੱਚੇ ਆ, ਸਕੂਲ ਕੋਲ ਹੈ, ਬੱਚਿਆਂ ਵਾਸਤੇ ਵੀ ਇਹ ਮੁਸ਼ਕਲ ਦਾ ਗੱਲ ਹੈਗੀ। ਤਾਂ ਇਹ ਚੱਕ ਹੋਣਾ ਚਾਹੀਦਾ ਇੱਥੇ ਆਬਾਦੀ ਵਿੱਚ। ਤੇ
ਤੁਸੀਂ ਸ਼ਿਕਾਇਤ ਕੀਤੀ ਇਹਦੇ ਬਾਰੇ ਕਿਸੇ ਕੋਲ ਜੀ?
ਨਹੀਂ, ਸ਼ਿਕਾਇਤ ਹਜੇ ਨਹੀਂ ਕੀਤੀ, ਪਰ ਆਪਸ ਵਿੱਚ ਹੀ ਇਹੋ ਜਿਹਾ ਸਲਾਹ ਕਰਿਆ ਕਰਦੇ, ਸ਼ਿਕਾਇਤ ਹਜੇ ਮੌਕਾ ਹੀ ਨਹੀਂ ਦਿਆ ਕਰਦੇ ਉਹ। ਥਾਣੇ ਰਾਵਟ ਦੇਤੀ ਉਹ ਨਹੀਂ ਪਹਿਲਾਂ ਹੀ। ਤਾਂ ਵੀ ਇਹ ਬਸ ਇਹੀ ਸਾਡਾ ਇਹੀ ਮਸਲਾ ਹੈ ਵੀ ਇਹ ਚੱਕ ਹੋਣਾ ਚਾਹੀਦਾ ਇੱਥੇ ਆਬਾਦੀ ਵਿੱਚ। ਤੇ ਇਹ ਬੱਚਿਆਂ ਵਾਸਤੇ ਵੀ ਔਖਾ ਵਾ, ਸਿਆਣਿਆਂ ਵਾਸਤੇ ਵੀ ਔਖਾ, ਹਰੇਕ ਵਾਸਤੇ ਇਹਦੀ ਪ੍ਰਦੂਸ਼ਣ ਹੋਣੀ ਜਿਹੜੀ ਉਹ ਖਤਰਨਾਕ ਹੈ। ਬਸ ਇੰਨੀ ਗੱਲ ਕਹਿਣੀ ਚਾਹੁੰਦੇ ਅਸੀਂ।
ਠੀਕ ਠੀਕ
ਹਾਂਜੀ।
ਸਰ, ਇੱਥੇ ਕਈ ਦਿਨ ਹੋ ਗਏ, ਇੱਥੇ ਇੱਕ ਵੇਸਟ ਮੈਡੀਕਲ ਇੱਕ ਕੁਆੜੀ ਨੇ ਇੱਥੇ ਸਿੱਟ ਦਿੱਤਾ ਅ, ਸਾਡੇ ਆਬਾਦੀ ਦੇ ਵਿੱਚ। ਉਹਦੇ ਵਾਸਤੇ ਲੋਕਾਂ ਨੇ ਸਾਰੇ ਮਹੱਲੇ ਨੇ ਇਕੱਠੇ ਹੋ ਕੇ ਉਹਨੂੰ ਚੱਕਣ ਲਈ ਕਿਹਾ। ਉਹ ਆਨਾਕਾਨੀ ਕਰਦਾ ਰਿਹਾ, ਅੱਜ ਕੱਲ੍ਹ ਕਰਦਾ ਰਿਹਾ। ਉਲਟਾ ਇੱਕ ਸਾਡੇ ਕੋਲ ਇੱਕ ਹੋਰ ਬੰਦਾ ਸਾਡਾ ਬਿਸ਼ਨ ਦਾਸ, ਉਹ ਕਿਤੇ ਇਹਨਾਂ ਨੇ ਜ਼ਿਆਦਾ ਬੋਲਿਆ ਹੋਣਾ ਵੀ ਅਸੀਂ ਇੱਕ ਅ, ਵੀ ਤੁਸੀਂ ਕਬਾੜ ਚੱਕ ਲਓ। ਉਹਦੇ ਪਰ ਇਹਨੇ ਇਹਨਾਂ ਨੇ ਰਾਵਟ ਦੇ ਕੇ ਉਹਨੂੰ ਅੰਦਰ ਕਰਾਤਾ ਕੱਲ੍ਹ। ਅੰਦਰ ਕਰਾਉਣ ਦੇ ਨਾਲ ਫਿਰ ਲੋਕਾਂ ਨੇ ਜਦ ਦੇਖਿਆ ਵੀ ਇਹ ਇਕੱਲੇ ਇਕੱਲੇ ਨੂੰ ਫਸਾ ਦੇਣਗੇ, ਫਿਰ ਲੋਕਾਂ ਨੇ ਅੱਗੇ ਕਾਰਵਾਈ ਕਰਤੀ। ਕਾਰਵਾਈ ਕਰਨ ਦੇ ਅਸੀਂ ਧੰਨਵਾਦ ਕਰਦੇ ਹਾਂ ਪੋਲੂਸ਼ਨ ਬੋਰਡ ਦਾ, ਬੀਡੀਓ ਸਾਹਿਬ ਦਾ, ਤਾਂ ਸਾਡੇ ਐਸਐਚਓ ਸਾਹਿਬ ਨੰਗਲ ਦਾ, ਅਹ ਸਾਰੇ ਇਕੱਠੇ ਹੋ ਕੇ ਸਾਡੇ ਪੂਰੀ ਹੈਲਪ ਕੀਤੀ। ਅੱਜ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਵੀ ਤੁਹਾਡਾ ਇਹ ਵੀ ਚੱਕੇ ਜਾਊਗਾ ਔਰ ਉਸ ਕੁਆੜੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊ।
ਜੀ ਸਰ, ਤੁਸੀਂ ਬ੍ਰਹਮਪੁਰ ਪੁੱਜੇ ਜੀ, ਦੱਸੋ।
ਮੈਨੂੰ ਤਹਿਸੀਲਦਾਰ ਸਾਹਿਬ ਦਾ ਆਇਆ ਸੀ ਫੋਨ ਕਿ ਬ੍ਰਹਮਪੁਰ ਕੋਈ ਵੇਸਟ ਸਿੱਟਿਆ ਗਿਆ ਹੈ। ਉਹਨਾਂ ਨੂੰ ਕਿਹਾ ਸੀ ਕਿ ਜਿਹੜਾ ਕੰਸਰਨ ਡਿਪਾਰਟਮੈਂਟ ਉਹਨਾਂ ਨੂੰ ਭੇਜੋ, ਪਰ ਹਲੇ ਕੋਈ ਆਇਆ ਨਹੀਂ ਕੰਸਰਨ ਡਿਪਾਰਟਮੈਂਟ। ਜਦੋਂ ਆਏਗਾ, ਲਾਅ ਮੁਤਾਬਕ ਜੋ ਕਾਨੂੰਨੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।